Audio Jungle.
ਅੱਜ ਸਾਡੇ ਭਰਾ ਸਾਗਰ ਚੋਪੜਾ ਜੀ, ਮਨੀਸ਼ ਜੀ, ਇੱਥੇ ਸਾਡੇ ਜਿਹੜੇ ਜਿਮ ਵਾਲੇ ਭਰਾ ਆ, ਬਾਮਨ ਜੀ, ਮਨੀਸ਼ ਜੀ ਤੇ ਸਾਡੇ ਭਰਾ ਅੰਕੁਰ ਜੀ, ਸਾਰਿਆਂ ਨੇ ਅੱਜ ਜਿੰਨੇ ਵੀ ਸਾਡੇ ਇੱਧਰਲੇ ਸਾਡੇ ਭਰਾ ਸੀਗੇ, ਸਾਰਿਆਂ ਨੇ ਮਿਲ ਜੁਲ ਕੇ ਅੱਜ ਇੱਕ ਆ ਪ੍ਰੋਟੈਸਟ ਕੀਤਾ ਪਾਕਿਸਤਾਨ ਦੇ ਖਿਲਾਫ। ਤੁਸੀਂ ਦੇਖ ਸਕਦੇ ਹੋ ਵੀ ਪਾਕਿਸਤਾਨ ਨੇ ਕਿੰਨੀ ਘਿਨਾਉਣੀ ਹਰਕਤ ਕੀਤੀ ਆ। ਕੋਈ ਲੋਕ ਉੱਥੇ ਆਪਣਾ ਇੰਜੋਏ ਕਰਨ ਗਿਆ ਹੋਇਆ, ਕੋਈ ਹਨੀਮੂਨ ਤੇ ਗਿਆ ਹੋਇਆ, ਉਹਨਾਂ ਨਿਹੱਤਿਆਂ ਦੇ ਉੱਤੇ ਜਿਨ੍ਹਾਂ ਨੂੰ ਪਤਾ ਵੀ ਨਹੀਂ ਸੀਗਾ, ਜਿਹੜੇ ਇੰਜੋਏ ਕਰਦੇ ਪਏ ਸੀ, ਉਹਨਾਂ ਦੇ ਆ ਕੇ ਗੋਲੀਆਂ ਮਾਰੀਆਂ ਗਈਆਂ। ਧਰਮ ਪੁੱਛਿਆ ਗਿਆ। ਉੱਥੇ ਕਿਹਾ ਗਿਆ, ਇੱਕ ਬੱਚੇ ਦਾ ਇੰਟਰਵਿਊ ਮੈਂ ਸੁਣ ਰਿਹਾ ਸੀ, ਉੱਥੇ ਕਿਹਾ ਗਿਆ ਵੀ ਜੇ ਮੁਸਲਮਾਨ ਹੋ ਇੱਕ ਸਾਈਡ ਹੋ ਜਾਓ, ਜਿਹੜੇ ਹਿੰਦੂ ਆ ਇੱਕ ਸਾਈਡ ਹੋ ਜਾਓ। ਤੇ ਜਿਹੜੇ ਹਿੰਦੂ ਸੀਗੇ ਉਹਨਾਂ ਨੂੰ ਉਹਨਾਂ ਦੀ ਪੈਂਟ ਉਤਾਰ ਕੇ ਕਦੇ ਉਹਨਾਂ ਨੂੰ ਕਿਹਾ ਵੀ ਕਲਮਾ ਪੜ੍ਹੋ। ਮਤਲਬ ਇਹ ਕੀ ਕੀ ਕਰ ਰਿਹਾ ਪਾਕਿਸਤਾਨ? ਇੰਨਾ ਬੁਜ਼ਦਿਲ ਹੋ ਗਿਆ ਆ। ਅਸੀਂ ਪਾਕਿਸਤਾਨ ਨੂੰ ਕਹਿਣਾ ਚਾਹੁੰਦੇ ਤੇ ਉਗਰਵਾਦ ਨੂੰ ਕਹਿਣਾ ਚਾਹੁੰਦੇ ਆ, ਸਾਡੇ ਦੇਸ਼ ਦੇ ਨੌਜਵਾਨ ਹਰ ਟਾਈਮ ਤੁਹਾਡੇ ਨਾਲ ਲੜਨ ਲਈ ਤਿਆਰ ਆ। ਤੁਸੀਂ ਜਦੋਂ ਮਰਜ਼ੀ ਜਿੱਥੇ ਮਰਜ਼ੀ ਕਹਿ ਦਿਓ, ਸਾਡੀ ਨੌਜਵਾਨੀ ਨਹੀਂ ਡਰਦੀ, ਖਾਸ ਕਰ ਸਾਡੇ ਪੰਜਾਬ ਦੀ ਨੌਜਵਾਨੀ ਇੱਥੇ ਹਰ ਧਰਮ ਦਾ ਸਤਿਕਾਰ ਕਰਦੇ ਆ। ਇਹ ਜਿਹੜਾ ਪਾੜ ਪਾੜਨ ਦੀ ਇਹ ਗੱਲ ਕਰ ਰਹੇ ਆ, ਇਹ ਇੱਥੇ ਅਸੀਂ ਸਫਲ ਨਹੀਂ ਹੋਣ ਦੇਵਾਂਗੇ। ਮੈਂ ਆਪਣੇ ਭਰਾਵਾਂ ਨੂੰ ਕਹਿਣਾ ਚਾਹੁੰਦਾ ਵੀ ਆਪਾਂ ਮਿਲ ਜੁਲ ਕੇ ਆਪਣੇ ਦੇਸ਼ ਲਈ ਕੰਮ ਕਰੀਏ ਤੇ ਦੇਸ਼ ਨੂੰ ਅੱਗੇ ਲੈ ਕੇ ਜਾਈਏ। ਤੇ ਪਾਕਿਸਤਾਨ ਨੂੰ ਵੀ ਅਸੀਂ ਚੇਤਾਵਨੀ ਦਿੰਦੇ ਆ, ਜੋ ਤੂੰ ਕਰ ਰਿਹਾ ਆ ਬਹੁਤ ਗਲਤ ਹੋ ਰਿਹਾ। ਜਿੱਦਣ ਤੁਹਾਡੇ ਦੇਸ਼ ਦੇ ਉੱਤੇ ਅਸੀਂ ਅਟੈਕ ਕੀਤਾ ਨਾ, ਤੁਹਾਡਾ ਕੱਖ ਨਹੀਂ ਰਹਿਣਾ। ਅੱਗੇ ਤੁਸੀਂ ਭੀਖ ਮੰਗਣ ਵਾਲੇ ਹੋਏ ਹੋਏ ਹੋ, ਤੁਸੀਂ ਭੀਖ ਮੰਗਣ ਜੋਗੇ ਵੀ ਨਹੀਂ ਰਹਿਣਾ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਸਾਨੂੰ ਪੂਰਾ ਵਿਸ਼ਵਾਸ ਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਊਗਾ।
ਅਸੀਂ ਸਾਰੇ ਇਕੱਠੇ ਹੋਏ ਆ, ਸਾਗਰ ਚੋਪੜਾ ਬਾਈ ਨੇ ਸਾਰੇ ਇਕੱਠੇ ਕੀਤੇ ਆ। ਜਿਹੜਾ ਰੋਸ ਪ੍ਰਦਰਸ਼ਨ ਕੀਤਾ ਅਸੀਂ ਆਤੰਕਵਾਦ ਦੇ ਖਿਲਾਫ, ਜਿਹੜਾ ਪਹਲਗਾਮ 'ਚ ਹੋਇਆ ਬਾਈ ਤਰੀਕ ਨੂੰ, ਅਸੀਂ ਇਹਦੇ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੇ ਆ। ਤੇ ਜਿਸ ਹਿਸਾਬ ਨਾਲ ਉਹਨਾਂ ਨੇ ਆਤੰਕਵਾਦ ਨੇ ਨਿਹੱਥੇ ਲੋਕਾਂ ਤੇ ਵਾਰ ਕੀਤਾ ਆ, ਮੈਂ ਤਾਂ ਪਾਕਿਸਤਾਨ ਦੇ ਆਤੰਕਵਾਦ ਨੂੰ ਇਹੀ ਕਹਿਣਾ ਚਾਹਾਂਗਾ, ਇਸ ਵਾਰ ਤੂੰ ਦੱਸ ਕੇ ਆਈ ਸਾਨੂੰ ਨਿਹੱਥਿਆਂ ਦੇ ਵਾਰ ਕੀਤਾ, ਇਸ ਵਾਰ ਤੈਨੂੰ ਦੱਸਾਂਗੇ ਕਿੱਦਾਂ ਟੋਟੇ ਕਰਕੇ ਭੇਜਾਂਗੇ ਤੇਰੇ, ਕਿ ਕਿਸ ਹਿਸਾਬ ਨਾਲ ਕਰਦੇ। ਅਸੀਂ ਹਿੰਦੁਸਤਾਨੀ ਨਾ ਹੋਈਏ ਜੇ ਤੇਰੇ ਟੋਟੇ ਨਾ ਕਰਕੇ ਭੇਜੇ ਤਾਂ। ਤੇ ਮੇਰਾ ਇਹੀ ਕਹਿਣਾ ਚਾ- ਕਹਿਣਾ ਚਾਹੁੰਦਾ ਕਿ ਮੁਸਲਿਮ ਭਾਈਚਾਰਾ ਜਿੱਦਾਂ ਸਾਡੇ ਨਾਲ ਜੁੜਿਆ ਤੇ ਹਿੰਦੂ ਭਾਈਚਾਰਾ ਸਾਡੇ ਨਾਲ ਜੁੜਿਆ ਵਾ, ਉਹ ਇੱਦਾਂ ਹੀ ਜੁੜਿਆ ਰਵੇ ਤੇ ਅਸੀਂ ਤੇ ਆਪਾਂ ਆਤੰਕਵਾਦ ਦੇ ਖਿਲਾਫ ਕਰਦੇ ਰਹੀਏ ਕਿ ਇਹਨਾਂ ਨੂੰ ਜਿੱਦਾਂ ਮਰਜ਼ੀ ਇਹਨਾਂ ਨੂੰ ਕਿੱਦਾਂ ਖਤਮ ਕੀਤਾ ਜਾਵੇ। ਤੇ ਪਾਕਿਸਤਾਨ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਤੈਨੂੰ ਨਾ ਭੀਖ ਮੰਗਾਈ ਫਿਰ ਸਾਨੂੰ ਦੱਸੀ ਕਿ ਕਿੱਦਾਂ ਦੇਖੋ ਭੀਖ ਮੰਗਾਵਾਂਗੇ ਤੇਰਾ, ਦੇਖੀ ਹੁਣ ਕਿੱਦਾਂ ਤੇਰਾ ਹਾਲ ਕਰਦੇ ਆ। ਤੈਨੂੰ ਪੁਸ਼ਤਾਂ ਸੱਤ ਪੁਸ਼ਤਾਂ ਤੇਰੀਆਂ ਯਾਦ ਰੱਖਣਗੀਆਂ ਕਿ ਕਿੱਦਾਂ ਤੂੰ ਪੰਗਾ ਲਿਆ ਹਿੰਦੁਸਤਾਨੀਆਂ ਨਾਲ, ਤੈਨੂੰ ਪਤਾ ਲੱਗ ਜੂ ਇਸ ਵਾਰ।
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ, गोली का बदला गोली का बदला।
ਗੋਲੀ ਸੇ, ਗੋਲੀ ਸੇ। ਅੱਜ ਲੁਧਿਆਣੇ ਸ਼ਹਿਰ ਦੇ ਸਾਰੇ ਭਰਾਵਾਂ ਵੱਲੋਂ ਮਿਲ ਕੇ ਅੱਜ ਆਪਾਂ ਕੈਂਡਲ ਮਾਰਚ ਕੱਢਿਆ ਜੀ। ਜਿਹੜਾ ਪਾਕਿਸਤਾਨ ਦੇ ਉਗਰਵਾਦੀਆਂ ਨੇ ਘਿਨਾਉਣਾ ਕੰਮ ਕੀਤਾ ਨਾ, ਅਸੀਂ ਇਹਦੀ ਬਹੁਤ ਨਿੰਦਾ ਕਰਦੇ ਹਾਂ, ਬਹੁਤ ਜ਼ਿਆਦਾ ਹੀ ਨਿੰਦਾ ਕਰਦੇ ਹਾਂ। ਅਸੀਂ ਸਰਕਾਰ ਨੂੰ ਇਹ ਮੰਗ ਕਰਦੇ ਹਾਂ, ਅਮਿਤ ਸ਼ਾਹ ਜੀ ਨੂੰ, ਗੋਲੀ ਦਾ ਬਦਲਾ ਗੋਲੀ ਨਾਲ ਲੈਣਾ। ਕੋਈ ਇਹਨਾਂ ਦੇ, ਮੈਂ ਕਹਿੰਦਾ ਅਠਾਈ ਇਹਨਾਂ ਨੇ ਸਾਡੇ ਆਪਣੇ ਜਿਹੜੇ ਜੋੜੇ ਗਏ ਸੀ, ਉਹਨਾਂ ਦਾ ਕਤਲ ਕੀਤਾ ਨਾ। ਅਸੀਂ ਸੱਠ ਨਹੀਂ, ਸੌ ਨਹੀਂ, ਦੋ ਸੌ ਮੰਗਦੇ ਹਾਂ। ਇਹਨਾਂ ਦੇ ਦੋ ਸੌ ਸਿਰ ਆਉਣੇ ਚਾਹੀਦੇ ਆਪਣੇ ਇੰਡੀਆ ਦੇ ਵਿੱਚ। ਇਹ ਆਪਣਾ ਜੀ ਬੱਤੀ ਸੈਕਟਰ ਗਲਾਡੇ ਤੋਂ ਲੈ ਕੇ ਤਾਜਪੁਰ ਚੌਂਕ ਵਿਖੇ ਕੱਢਿਆ ਗਿਆ ਸਾਰੇ ਭਰਾਵਾਂ ਦੇ ਸਹਿਯੋਗ ਨਾਲ। ਬਾਕੀ ਬਾਮਣ ਬਾਮਣ ਕਿੱਥੇ ਆ?